ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਪੰਜਵਾਂ। ਕਾਹੂ ਬਿਹਾਵਾ ਰੰਗ ਰਸ ਰੂਪ, ਕਾਹੂ ਬਿਹਾਵਾ ਮਾਏ ਬਾਪ ਪੂਤ। ਕਾਹੂ ਬਿਹਾਵਾ ਰੰਗ ਰਸ ਰੂਪ, ਕਾਹੂ ਬਿਹਾਵਾ ਮਾਏ ਬਾਪ ਪੂਤ। ਕਾਹੂ ਬਿਹਾਵਾ ਰਾਜ ਮਿਲਖ ਵਾਪਾਰਾ, ਸੰਤ ਬਿਹਾਵਾ ਹਰ ਨਾਮ ਆਧਾਰਾ। ਰਚਨਾ ਸਾਚ ਬਣੀ ਸਭ ਕਾ ਏਕ ਧਨੀ। ਰਹਾਉ। ਕਾਹੂ ਬਿਹਾਵਾ ਵੇਦ ਅਰ ਬਾਦ, ਕਾਹੂ ਬਿਹਾਵਾ ਰਸਨਾ ਸਾਦ, ਕਾਹੂ ਬਿਹਾਵਾ ਲਪਟ ਸੰਗ ਨਾਰੀ। ਸੰਤ ਰਚ ਕੇਵਲ ਨਾਮ ਮੁਰਾਰੀ। ਕਾਹੂ ਬਿਹਾਵਾ ਖੇਲਤ ਜੂਆ, ਕਾਹੂ ਬਿਹਾਵਾ ਅਮਲੀ ਹੁਆ। ਕਾਹੂ ਬਿਹਾਵਾ ਪਰ ਦਰਬ ਚੁਰਾਏ। ਹਰ ਜਨ ਬਿਹਾਵਾ ਨਾਮ ਧਿਆਏ। ਕਾਹੂ ਬਿਹਾਵਾ ਜੋਗ ਤਪ ਪੂਜਾ। ਕਾਹੂ ਰੋਗ ਸੋਗ ਪਰਮੀਜਾ। ਕਾਹੂ ਪਵਨ ਧਾਰ ਜਾਤ ਬਿਹਾਏ। ਸੰਤ ਬਿਹਾਵਾ ਕੀਰਤਨ ਗਾਏ। ਕਾਹੂ ਬਿਹਾਵਾ ਦਿਨ ਰੈਨ ਚਾਲਤ। ਕਾਹੂ ਬਿਹਾਵਾ ਸੋ ਪੇੜ ਮਾਲਤ। ਕਾਹੂ ਬਿਹਾਵਾ ਬਾਲ ਪੜਾਵਤ। ਸੰਤ ਬਿਹਾਵਾ ਹਰ ਜਸ ਗਾਵਤ। ਕਾਹੂ ਬਿਹਾਵਾ ਨਟ ਨਾਟਕ ਨਿਰਤੇ। ਕਾਹੂ ਬਿਹਾਵਾ ਜੀਆ ਹੈ ਹਿਰਤੇ। ਕਾਹੂ ਬਿਹਾਵਾ ਰਾਜ ਮਹਿ ਡਰਤੇ। ਸੰਤ ਬਿਹਾਵਾ ਹਰ ਜਸ ਕਰਤੇ। ਕਾਹੂ ਬਿਹਾਵਾ ਮਤਾ ਮਸੂਰਤ। ਕਾਹੂ ਬਿਹਾਵਾ ਸੇਵਾ ਜ਼ਰੂਰਤ।
ਕਾਹੂ ਬਿਹਾਵਾ ਸੋਧਤ ਜੀਵਤ, ਸੰਤ ਬਿਹਾਵਾ ਹਰ ਰਸ ਪੀਵਤ। ਜਿਤ ਕੋ ਲਾਇਆ ਤਿਤ ਹੀ ਲਗਾਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਕਰ ਕਿਰਪਾ ਜਿਸ ਦੇਵਾ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਜਿਤ ਕੋ ਲਾਇਆ ਤਿਤ ਹੀ ਲਗਾਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਕਰ ਕਿਰਪਾ ਜਿਸ ਦੇਵਾ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।